ਆਪਣੇ ਪੈਸੇ ਦੀ ਜ਼ਮੀਨ ਖਰੀਦੀ ਤੇ ਮਾਫੀਆ ਕਿੱਦਾਂ ਹੋ ਸਕਦਾ? ਮਾਫੀਆ ਦਾ ਮੀਨਿੰਗ ਕੀ ਹੈ?
ਸਮਾਜ ਸੇਵਾ ਆਪਣੇ ਲਈ ਕਰ ਰਹੇ ਨੇ, ਆਪਣਾ ਜਿਹੜਾ ਪੈਸਾ ਹੈ ਨਾ, ਉਹ ਅੰਦਰ ਕਰ ਰਹੇ ਨੇ। ਇਹ ਏਜੰਟ ਬ੍ਰੋਕਿੰਗ ਬੰਦ ਕੀਤੀ ਜਾਣੀ ਚਾਹੀਦੀ ਹੈ।
ਸਮਾਜ ਸੇਵਕ ਜੇ ਉਹਨਾਂ ਨੇ ਬਣਨਾ ਹੀ ਆ, ਉਹ ਪੈਸਾ ਗੌਰਮੈਂਟ ਦੇ ਅੰਦਰ ਜਾਵੇ ਨਾ। ਇਹ ਸਮਾਜ ਸੇਵਕੀ ਕਾਹਦੀ ਰਹਿ ਗਈ ਜੇ ਤੁਹਾਡੀ ਰਸੀਦ ਨਹੀਂ ਆਈ ਪੈਸੇ ਸਾਡੀ?
ਵਪਾਰੀਆਂ ਨੂੰ ਤੰਗ ਕਰਨ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਹੈ, ਤਾਂ ਕਈ ਵਾਰ ਵਪਾਰੀ ਸਰਕਾਰਾਂ ਤੋਂ ਦੁਖੀ ਹੁੰਦੇ ਨੇ, ਤਾਂ ਕਈ ਵਾਰ ਵਪਾਰੀ ਅਖੌਤੀ ਸਮਾਜ ਸੇਵਕਾਂ ਤੋਂ ਦੁਖੀ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਅਖੌਤੀ ਸਮਾਜ ਸੇਵਕਾਂ ਦੀ, ਜਿਹੜੇ ਕਿ ਸਮਾਜ ਸੇਵਾ ਦੀ ਆੜ ਦੇ ਵਿੱਚ ਲੋਕਾਂ ਕੋਲੋਂ ਪੈਸੇ ਵਸੂਲਦੇ ਨੇ, ਤੇ ਇਸ ਤਰ੍ਹਾਂ ਦੇ ਵੱਡੇ ਇਲਜ਼ਾਮਾਤ ਅੱਜ ਵਪਾਰੀਆਂ ਵੱਲੋਂ ਲਗਾਏ ਜਾ ਰਹੇ ਨੇ। ਤਾਂ ਵਪਾਰੀਆਂ ਦੀ ਵੱਖ-ਵੱਖ ਜਥੇਬੰਦੀਆਂ ਇਸ ਵੇਲੇ ਇੱਥੇ ਇਕੱਠੀਆਂ ਹੋਈਆਂ ਨੇ ਤੇ ਉਹਨਾਂ ਵੱਲੋਂ ਜਿਹੜਾ ਇੱਥੇ ਇੱਕ ਮੁਹਿੰਮ ਔਰ ਆਪਣੇ ਇੱਕ ਦਿਲ ਦੀ ਗੱਲ ਜਿਹੜੀ ਦੱਸੀ ਜਾ ਰਹੀ ਹੈ, ਗੱਲਬਾਤ ਕਰਾਂਗੇ। ਸਰ, ਕੀ ਮਾਮਲਾ ਹੈ ਜੀ? ਅਕਸਰ ਵਪਾਰੀਆਂ ਦੀ ਲੜਾਈ ਟੈਕਸ ਤੱਕ ਸੀਮਿਤ ਹੁੰਦੀ ਹੈ, ਸਰਕਾਰਾਂ ਤੱਕ ਸੀਮਿਤ ਹੁੰਦੀ ਹੈ। ਅੱਜ ਕਿਸ ਵਜ੍ਹਾ ਦੇ ਨਾਲ ਤੁਸੀਂ ਇਕੱਠੇ ਹੋਏ ਹੋ?
ਸੁਮਿਤ ਜੀ, ਉੱਨੀ ਸੌ ਚੁਰਾਸੀ ਤੋਂ ਆਤੰਕਵਾਦ ਅੰਮ੍ਰਿਤਸਰ ਦੀ ਜਨਤਾ ਸਭ ਤੋਂ ਜ਼ਿਆਦਾ ਝੇਲ ਰਹੀ ਹੈ। ਪਿਛਲੇ ਕੁਝ ਟਾਈਮ ਤੋਂ ਜਿਹੜਾ ਇਹ ਨਵਾਂ ਆਤੰਕਵਾਦ ਆਇਆ ਬਲੈਕਮੇਲਿੰਗ ਦਾ, ਸਾਰੇ ਮੀਡੀਆ ਨੂੰ ਵੀ ਪਤਾ, ਸਾਰੇ ਮੀਡੀਆ ਨੂੰ ਪਤਾ, ਸਾਰੀ ਜਨਤਾ ਨੂੰ ਪਤਾ ਕਿ ਮੈਂ ਆਪਣਾ ਉਹ ਜਵਾਬ ਦੇ ਰਿਹਾ ਜੀ।
ਸਵਾਲ ਤੁਸੀਂ ਆਪਣੇ ਮੂੰਹ ਤੋਂ ਦੱਸੋ ਕੀ ਹੈ।
ਪਿਛਲੇ ਕਾਫੀ ਟਾਈਮ ਟਾਈਮ ਤੋਂ ਕੋਈ ਵੀ ਸਾਡਾ ਵਪਾਰੀ ਭਰਾ ਕੋਈ ਬਿਲਡਿੰਗ ਤੋਂ ਰੈਨੋਵੇਸ਼ਨ ਕਰਦਾ ਸੀ, ਕੋਈ ਬਿਲਡਿੰਗ ਬਣਾਉਂਦਾ ਸੀ, ਤੇ ਇਹ ਟੋਲਾ ਚੋਰਾਂ ਦਾ ਗਰੁੱਪ, ਚੋਰਾਂ ਦਾ ਗਰੁੱਪ ਉਹ ਬਿਲਡਿੰਗ ਦੇ ਹੱਥ ਮੰਗਦਾ ਸੀ, ਵਿਦਆਊਟ ਐਨੀ ਪਰਮਿਸ਼ਨ ਸਾਰੀ ਬਿਲਡਿੰਗ ਚੈੱਕਅਪ ਕਰਦਾ ਸੀ। ਨਾਲ ਕਾਰਪੋਰੇਸ਼ਨ ਦੀ ਇੱਕ ਅੱਧੀ ਕਾਲੀ ਭੇਡ ਰਲੀ ਹੁੰਦੀ ਸੀ, ਉਹਨਾਂ ਕੋਲ ਡਾਇਰੈਕਟ ਫੋਨ ਕਰਦੇ ਸੀ ਕਿ ਭਾਜੀ, ਬਿਲਡਿੰਗ ਤੁਸੀਂ ਬਣਾਉਂਦੇ ਪਏ ਹੋ? ਹਾਂਜੀ, ਬਣਾ ਰਹੇ ਹਾਂ ਜੀ। ਤੇ ਪੰਜ ਲੱਖ ਰੁਪਏ ਸਾਨੂੰ ਭੇਜ ਦਿਓ। ਉਹ ਭਰਾਵਾ, ਮੈਂ ਨਕਸ਼ਾ ਪਾਸ ਕਰਾਇਆ, ਮੈਂ ਸਭ ਕੁਝ।
ਨਹੀਂ, ਪਰ ਆਖਿਰਕਾਰ ਉਹ ਲੋਕ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਤੁਹਾਡੇ ਦੇ ਵਿੱਚ ਕਮੀਆਂ ਨੇ, ਤੁਸੀਂ ਬਾਇਲਾਜ਼ ਦੀ ਉਲੰਘਣਾ ਕਰਦੇ ਹੋ ਤੇ ਇਸ ਕਰਕੇ ਅਸੀਂ ਇਹ ਸਵਾਲ ਚੁੱਕ ਰਹੇ ਹਾਂ।
ਸਰ, ਬੇਨਤੀ ਹੈ ਵੈ ਕਿ ਹਰ ਬੰਦਾ ਇਹ ਗੱਲ ਜਾਣਦਾ ਹੈ ਕਿ ਅਕੋਰਡਿੰਗ ਟੂ ਸੌ ਪਰਸੈਂਟ ਬਾਇਲਾਜ਼ ਕਦੇ ਕੋਈ ਬਿਲਡਿੰਗ ਨਹੀਂ ਬਣਦੀ।
ਜੀ।
ਤੁਸੀਂ ਮੈਨੂੰ ਕਿਸੇ ਬੰਦੇ ਦਾ ਘਰ ਦਿਖਾ ਦਿਓ, ਕਿਸੇ ਬੰਦੇ ਦੀ ਕੋਠੀ ਦਿਖਾ ਦਿਓ, ਕਿਸੇ ਬੰਦੇ ਦਾ ਹੋਟਲ ਦਿਖਾ ਦਿਓ ਜਿਹੜੀ ਅਕੋਰਡਿੰਗ ਟੂ ਲਾਅ ਬਣੀ ਹੋਵੇ, ਜਿਹੜੀ ਅਕੋਰਡਿੰਗ ਲਾ ਸਰ
ਜੀ। ਨਹੀਂ, ਉੱਨੀ ਕੀ ਕਰਦਾ?
ਸੁਣੋ, ਸੁਣੋ।
ਹਮੇਸ਼ਾ ਯੈਸ ਆਟੇ ਵਿੱਚ ਸਰ, ਆਟੇ ਵਿੱਚ ਲੂਣ ਸਮਾ ਜਾਂਦਾ, ਆਟੇ ਵਿੱਚ ਲੂਣ ਹੀ ਪੈਂਦਾ, ਲੇਕਿਨ ਉਹ ਆਟੇ ਦੇ ਜਿਹੜਾ ਲੂਣ ਜਿਹੜਾ ਪਿਆ ਵਿੱਚ, ਉਹ ਉਹਨੂੰ ਖੰਗਾਲਦੇ ਨੇ ਉਹਨੂੰ, ਕਿਉਂਕਿ ਉਹਨਾਂ ਦਾ ਮੇਨ ਮਕਸਦ ਹੈ ਪੈਸਾ, ਬਲੈਕਮੇਲਿੰਗ ਲੈਣੀ। ਮੈਂ ਤੁਹਾਨੂੰ ਕਈ ਬਿਲਡਿੰਗਾਂ ਇਹੋ ਜਿਹੀਆਂ ਦੱਸ ਦਿੰਦਾ ਜਿਹੜੀਆਂ ਕਿ ਹੰਡਰਡ ਪਰਸੈਂਟ ਕਰੈਕਟ ਨੇ, ਉਹਨਾਂ ਕੋਲ ਪੈਸੇ ਮੰਗਦੇ ਨੇ, ਉਹਨਾਂ ਕੋਲ ਪੈਸੇ ਲੈਂਦੇ ਨੇ ਉਹਨਾਂ ਕੋਲ।
ਪਰ ਉਹ ਸਮਾਜ ਸੇਵਕ ਨੇ ਉਹ ਲੋਕ।
ਸਰ, ਸਮਾਜ ਸੇਵਕ ਹੈ ਤੇ ਜਾ ਕੇ ਜਾ ਕੇ ਸ਼ਹਿਰ ਦੇ ਮੁੱਦੇ ਚੁੱਕਣ ਨਾ। ਅੱਜ ਸ਼ਹਿਰ 'ਚ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ, ਸ਼ਹਿਰ ਗੰਦ ਕੂੜੇ ਦਾ ਢੇਰ ਲਗਾ ਰਿਹਾ। ਕਿਸੇ ਸਮਾਜ ਸੇਵਕ ਨੇ ਇਹ ਪੁਆਇੰਟ ਚੁੱਕਿਆ? ਸ਼ਹਿਰ ਦਾ ਇਨਫਰਾਸਟ੍ਰਕਚਰ ਚੁੱਕਣ, ਹਾਂਜੀ, ਕਿ ਚੁੱਕਣ। ਜੇਕਰ ਉਹ ਸਮਾਜ ਸੇਵਕ ਹੈ ਤੇ ਦਸ ਦਸ ਪਰਚੇ ਇਹ ਲੋਕਾਂ ਦੇ ਹੋਏ, ਦਸ ਦਸ ਪਰਚੇ। ਜਿਹੜਾ ਇਹ ਆਪਣੇ ਆਪ ਨੂੰ ਸਮਾਜ ਸੇਵਕ ਮੰਨਦਾ ਪਿਆ ਹੈ, ਦਸ ਪਰਚੇ ਤੇ ਹੋਏ ਦੇ ਆ। ਤਿੰਨ ਮਹੀਨਿਆਂ ਤੋਂ ਇਹ ਅੰਡਰਗਰਾਉਂਡ ਰਿਹਾ, ਰੇਪ ਦਾ ਕੇਸ ਇਹਦੇ ਚੱਲਦਾ ਰਿਹਾ। ਅੱਜ ਇਹ ਜ਼ਮਾਨਤ ਤੇ ਬਾਹਰ ਆਇਆ। ਇੱਥੇ ਮੇਰੇ ਕਈ
ਪਰ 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 ਸਵਾਲ ਹੈ ਕਿ ਉਹ ਕਹਿ ਰਹੇ ਨੇ ਜੀ ਅਸੀਂ ਤੇ ਸਮਾਜ ਸੇਵਾ ਕਰ ਰਹੇ ਹਾਂ, ਸਾਡਾ ਮਕਸਦ ਸਰਕਾਰੀ ਖਜ਼ਾਨੇ 'ਚ ਪੈਸੇ ਆਣਾ, ਸਾਡਾ ਹੋਰ ਕੋਈ ਮਕਸਦ ਨਹੀਂ।
ਸਰ, ਮੈਂ ਇਹ ਇਹਨਾਂ ਦੇ ਕਾਰਨ ਇਹਨਾਂ ਦੇ ਕਾਰਨ ਕੋਈ ਪ੍ਰੂਫ ਦੇ ਦਿਓ ਕਿ ਸਰਕਾਰ ਦੇ ਖਜ਼ਾਨੇ 'ਚ ਪੈਸੇ ਆਏ ਹੋਣ। ਸਰ, ਮੈਂ ਤਾਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇਹਨਾਂ ਦੇ ਇਹਨਾਂ ਦੇ ਅਕਾਊਂਟ, ਇਹਨਾਂ ਦੇ ਖਾਤ, ਜਿਹੜੇ ਇਹਨਾਂ ਦੇ ਘਰ ਦੇ ਖਰਚੇ ਹੈਗੇ ਨੇ, ਉਹ ਚੈੱਕ ਕੀਤੇ ਜਾਣ, ਇਹਨਾਂ ਦਾ ਕਾਰੋਬਾਰ ਚੈੱਕ ਕੀਤਾ ਜਾਵੇ। ਇਹਨਾਂ ਦਾ ਕਾਰੋਬਾਰ ਕੀ ਹੈ? ਇਹਨਾਂ ਦਾ ਕਾਰੋਬਾਰ ਹੈ ਠੱਗੀ, ਇਹਨਾਂ ਦਾ ਕਾਰੋਬਾਰ ਹੈ ਬਲੈਕਮੇਲਿੰਗ। ਇਹ ਮੇਰੇ ਰਣਜੀਤ ਭਾਜੀ ਖਲੋਤੇ ਨੇ, ਮੇਰੇ ਕਰੋੜਾਂ ਰੁਪਈਏ ਇਨਵੈਸਟਮੈਂਟ ਲਾ ਕੇ ਸੌ ਕਰੋੜ ਰੁਪਏ ਇਨਵੈਸਟਮੈਂਟ ਹੋਟਲ ਬਣਾ ਰਹੇ ਨੇ, ਠੀਕ ਹੈ। ਉਹਨਾਂ ਕੋਲ ਪੈਸੇ ਮੰਗਦੇ ਨੇ ਉਹਨਾਂ ਕੋਲੋਂ, ਉਹਨਾਂ ਦਾ ਹੋਟਲ ਬੰਦ ਕੀਤਾ ਹੈ। ਇਹ ਮੇਰੇ ਭਰਾ ਚੇਅਰਮੈਨ ਨੇ ਆਪਣੇ ਇਲੈਕਟ੍ਰਿਕ ਡਿਪਾਰਟਮੈਂਟ ਚੇਅਰਮੈਨ ਦੇ, ਪੁੱਛੋ ਕਿ ਬਿਲਡਿੰਗ ਬਣਾਉਂਦੇ ਪਏ ਨੇ, ਬਿਲਡਿੰਗ ਬਣਾਈ ਆ ਨੇ, ਕਿੰਨੇ ਪੈਸੇ ਦਿੱਤੇ ਉਹਨੇ?
ਕੀ ਦਿੱਕਤ ਆ ਰਹੀ ਜੀ? ਕੀ ਆ ਰਹੀ ਦਿੱਕਤ?
ਜੋ ਤੁਹਾਨੂੰ ਰੰਜਨ ਜੀ ਨੇ ਹੁਣੇ ਦੱਸਿਆ ਹੀ ਆ, ਉਹੋ ਹੀ ਦਿੱਕਤਾਂ ਮਤਲਬ ਹੈਗੀਆਂ। ਅਸੀਂ ਤੁਸੀਂ ਕਹਿੰਦੇ ਹੋ ਕਿ ਉਹ ਸਮਾਜ ਸੇਵਕ ਹੈਗੇ ਨੇ, ਸਮਾਜ ਸੇਵਕ ਹੈਗੇ ਨੇ।
ਮੈਂ ਨਹੀਂ ਕਹਿ ਰਿਹਾ ਜੀ, ਮੈਂ ਨਹੀਂ ਕਹਿ ਰਿਹਾ, ਉਹ ਆਪਣੇ ਆਪ ਨੂੰ ਸਮਾਜ ਸੇਵਕ ਕਹਿ ਰਿਹਾ।
ਨਹੀਂ, ਉਹ ਕਹਿੰਦੇ ਨੇ, ਉਹ ਕਹਿੰਦੇ ਨੇ ਉਹ ਸਮਾਜ ਸੇਵਕ ਨੇ।
ਮੈਂ ਤੁਹਾਨੂੰ ਇੱਕ ਸਵਾਲ ਪੁੱਛ ਰਿਹਾ, ਉਸ ਚੀਜ਼ ਦਾ ਜਵਾਬ ਦਿਓ। ਉਹ ਕਹਿ ਰਹੇ ਕਿ ਅਸੀਂ ਸਮਾਜ ਦੀ ਸੇਵਾ ਕਰ ਰਹੇ ਹਾਂ।
ਉਸ ਚੀਜ਼ ਦਾ ਮੈਂ ਤੁਹਾਨੂੰ ਉਸ ਚੀਜ਼ ਦਾ ਜਵਾਬ ਦੇਣ ਲੱਗਾ। ਸਮਾਜ ਸੇਵਕ ਜੇ ਉਹਨਾਂ ਨੇ ਬਣਨਾ ਹੀ ਆ, ਉਹ ਪੈਸਾ ਗੌਰਮੈਂਟ ਦੇ ਅੰਦਰ ਜਾਵੇ ਨਾ। ਉਹ ਪੈਸਾ ਕਿੱਥੇ ਜਾ ਰਿਹਾ? ਸਾਨੂੰ ਰਸੀਦ ਮਿਲਦੀ ਆ ਉਸ ਪੈਸੇ ਦੀ? ਕੋਈ ਰਸੀਦ ਨਹੀਂ ਮਿਲਦੀ। ਕੀ ਗੌਰਮੈਂਟ ਦੇ ਅੰਡਰ ਉਹ ਕੰਮ ਕਰ ਰਹੇ ਨੇ? ਕੀ ਗੌਰਮੈਂਟ ਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ ਵਾ? ਉਹ ਤਨਖਾਹ ਦੇ ਬੰਦੇ ਨੇ? ਉਹ ਨਹੀਂ ਹੈਗੇ। ਉਹ ਪੈਸਾ ਕਿੱਥੇ ਜਾ ਰਿਹਾ? ਉਹ ਪੈਸਾ ਆਵੇ ਨਾ, ਗੌਰਮੈਂਟ ਲਵੇ। ਅਸੀਂ ਕੋਈ ਬਿਲਡਿੰਗ ਬਣਾ ਰਹੇ ਆ, ਇਨਲੀਗਲ ਆ, ਚਲੋ ਮੰਨ ਲਓ ਇਨਲੀਗਲ ਆ, ਗੌਰਮੈਂਟ ਆ ਕੇ ਸਾਨੂੰ ਕਹਿੰਦੀ ਆ ਜੀ ਇੰਨੇ ਪੈਸੇ ਦਿਓ, ਤੁਹਾਡੀ ਬਿਲਡਿੰਗ ਲੀਗਲ ਹੋ ਜਾਏਗੀ। ਠੀਕ ਆ, ਅਸੀਂ ਦੇਣ ਨੂੰ ਤਿਆਰ ਆ, ਅਸੀਂ ਉਹਨਾਂ ਨੂੰ ਦੇਣ ਨੂੰ ਤਿਆਰ ਆ। ਇੱਧਰੋਂ ਰੁਪਈਆ ਜਿਹੜਾ ਜਾਂਦਾ, ਜਿਹੜਾ ਇੱਧਰੋਂ ਪੈਸਾ ਜਾਂਦਾ, ਉਹ ਕਿੱਥੇ ਜਾਂਦਾ? ਉਹ ਤੇ ਸਾਨੂੰ ਕੋਈ ਰਸੀਦ ਨਹੀਂ ਆਉਂਦੀ। ਫਿਰ ਸਮਾਜ ਸੇਵਕੀ ਕਾਹਦੀ ਰਹਿ ਗਈ ਜੇ ਤੁਹਾਡੀ ਰਸੀਦ ਨਹੀਂ ਆਈ ਪੈਸੇ ਸਾਡੀ? ਗੱਲ ਤੇ ਹੈਗੀ ਆ ਕਰਨ ਵਾਲੀ।
ਜਿਹੜੇ ਪੈਸੇ ਦਿੱਤੇ ਉਹ ਤੁਹਾਨੂੰ
ਪੈਸੇ ਵੇਖੋ, ਪੈਸੇ ਜਿਹੜੇ ਦਿੱਤੇ ਹੀ ਆ ਤਾਂ ਪੈਸੇ ਦਿੱਤੇ ਆ ਜੀ, ਦੇਣੇ ਦੇਣੇ ਪੈਂਦੇ ਆ।
ਤੁਸੀਂ ਦਿੱਤੇ ਜੀ ਪੈਸੇ ਕਦੀ? ਕਿਉਂ ਦਿੱਤੇ? ਕਿਉਂ ਦਿੱਤੇ?
ਬੰਦ ਹੁੰਦਾ ਨਹੀਂ ਤੇ ਕੰਮ ਆਪਣੀ ਲੋੜ ਨੂੰ। ਵਪਾਰੀ ਆ, ਡਰਦਾ ਵਪਾਰੀ। ਵਪਾਰੀ ਅਸੀਂ ਵਪਾਰ ਕਰਕੇ ਪੈਸੇ ਲਾਉਂਦੇ ਆ ਕਿ ਚੱਲ ਸਾਡਾ ਵੀ ਕੱਲ੍ਹ ਨੂੰ ਕੋਈ ਬਣੇਗਾ, ਚਲੋ ਵਪਾਰ ਵਧੇਗਾ, ਇਹ ਵੀ ਕਰਾਂਗੇ। ਬਿਲਡਿੰਗ ਸਾਡੀ ਆਪਣੀ ਆ, ਜਗ੍ਹਾ ਸਾਡੀ ਆਪਣੀ ਆ, ਪੈਸੇ ਅਸੀਂ ਲਾ ਰਹੇ ਆ, ਦਿਨ ਰਾਤ ਮਿਹਨਤ ਅਸੀਂ ਕਰ ਰਹੇ ਆ।
ਨਹੀਂ ਤੇ ਜੇ ਮਿਹਨਤ ਕਰਦੇ ਫਿਰ ਪੈਸੇ ਕਿਉਂ ਦਿੱਤੇ ਉਹਨਾਂ ਨੂੰ?
ਉਹ ਬਸ ਉਹ ਗੁੰਡਾਗਰਦੀ ਜਿਹੜੀ ਇਹ ਹੁਣੇ ਜੋ ਰੰਜਨ ਜੀ ਨੇ ਗੱਲ ਸਵਾਲ ਕੀਤਾ, ਉਹੀ ਗੱਲ ਆ। ਪੈਸੇ ਆ ਕੇ ਜੋ ਮੰਗੇਗਾ, ਜਿਹਨੇ ਤੁਹਾਡੇ ਘਰ ਬੰਦ ਹੁੰਦਾ ਹੋਏਗਾ, ਤੁਸੀਂ ਕੀ ਕਰੋਗੇ? ਤੁਸੀਂ ਵੀ ਦਿਓਗੇ, ਕੁਝ ਦਿਓਗੇ ਨਾ?
ਜੀ ਜੀ ਕਿੰਨੇ ਪੈਸੇ ਦਿੱਤੇ?
ਹਾਂਜੀ, ਅਸਲ 'ਚ ਨਾ ਵਪਾਰੀ ਵਪਾਰੀ ਜਿਹੜਾ ਨਾ ਪੂਰਾ ਬਾਈ ਲਾ ਤੋਂ ਅਵੇਅਰ ਹੀ ਨਹੀਂਗਾ।
ਹਾਂ।
ਜੇ ਜੇ ਮੈਨੂੰ ਮੈਨੂੰ ਬਾਈ ਲਾ ਨਹੀਂ ਪਤਾ ਬਿਲਡਿੰਗ ਦੇ, ਜੇ ਮੈਨੂੰ ਜਿੱਥੇ ਮਰਜ਼ੀ ਬਲੈਕਮੇਲ ਕਰ ਲੇ ਕੋਈ,
ਨਹੀਂ, ਸਾਨੂੰ ਪਤਾ ਨਹੀਂ।
ਉਹ ਜਾਂ ਕਾਰਪੋਰੇਸ਼ਨ ਨੂੰ ਪਤਾ ਵਾ ਜਾਂ ਅਵਲ ਤੇ ਕਾਰਪੋਰੇਸ਼ਨ ਨੂੰ ਨਹੀਂ ਪਤਾ। ਕੋਈ ਅਫਸਰ ਬਿਠਾ ਲਓ ਸਾਡੇ ਸਾਹਮਣੇ ਜਿਹਨੂੰ ਟੋਟਲ ਬਾਈ ਲਾ ਪਤਾ ਹੁਣ। ਜਿਹੜਾ ਬੰਦਾ ਤੁਹਾਡਾ ਨਕਸ਼ਾ ਪਾਸ ਜਦੋਂ ਕਰਾਉਂਦਾ ਵਾ, ਤੁਹਾਨੂੰ ਬਾਈ ਲਾ ਦੱਸਦਾ ਵਾ। ਜੇ ਉਹਨੂੰ ਬਾਈ ਲਾ ਨਹੀਂ ਕਰਦਾ, ਉਹੀ ਪਹਿਲੋਂ ਬਾਈ ਲਾ ਗਲਤ ਕਰਵਾਉਂਦਾ ਵਾ, ਮੁੜ ਕੇ ਬਿਲਡਿੰਗ ਬਣਦੀ ਹੈ, ਉਹੀ ਉਹਨੂੰ ਕਰੂ ਦਿੰਦਾ ਵਾ।
ਅੱਛਾ ਅੱਛਾ ਰੰਜਨ ਜੀ, ਆਖਿਰਕਾਰ ਇੰਨਾ ਇਨਫੋਰਮੇਸ਼ਨ ਕਿਵੇਂ ਆਉਂਦੀ ਉਹਨਾਂ ਨੂੰ? ਮੇਰੇ ਮੇਰਾ ਜੀ ਨਹੀਂ, ਮੈਂ ਪੁੱਛ ਰਿਹਾ ਆਖਿਰਕਾਰ ਇੰਨੀ ਇਨਫੋਰਮੇਸ਼ਨ ਉਹਨਾਂ ਨੂੰ ਕਿਵੇਂ ਆ ਜਾਂਦੀ ਕਿ ਬਿਲਡਿੰਗ ਦੇ ਇਹ ਕੋਨੇ ਦੀ ਇਹ ਦੀਵਾਰ ਜਿਹੜੀ ਹੈ ਗਲਤ ਬਣ ਰਹੀ ਹੈ?
ਚਲੋ ਪੈਸੇ ਪੁੱਛੋ ਕਿੰਨੇ ਪੈਸੇ ਦੇ।
ਦੇਖੋ ਜੀ, ਕੁਝ ਤੇ ਉਹਨਾਂ ਨੇ ਆਪਣੇ ਅੱਗੇ ਕਰਿੰਦੇ ਰੱਖੇ ਹੋਏ ਆ ਜਿਹੜੇ ਉਹ ਆ ਕੇ ਰੌਂਡ ਲਾਉਂਦੇ ਆ। ਕੋਈ ਕਾਰ 'ਚ ਆ ਕੇ ਰੌਂਡ ਲਾਉਂਦਾ ਜੇ, ਕੋਈ ਸਕੂਟਰ 'ਤੇ ਆਉਂਦਾ ਜੇ, ਕੋਈ ਪੈਦਲ ਆ ਕੇ ਰੌਂਡ ਲਾ ਕੇ ਚਲੇ ਜਾਂਦਾ ਜੇ। ਉਹ ਵੀਡੀਓ ਪਾ ਦਿੰਦੇ ਆ ਜਾ ਕੇ ਕਿ ਇਹ ਵੀਡੀਓ ਮੈਂ ਵੇਖੀ ਜੀ, ਇਹ ਬਿਲਡਿੰਗ ਬਣਦੀ ਪਈ ਹੈ, ਉਹਦੀ ਵੀਡੀਓ ਪੈਂਦੀ ਆ। ਉਹਦੀ ਵੀਡੀਓ ਦੇ ਅਨੁਸਾਰ ਸਾਰਾ ਕੰਮ ਜਿਸ ਵੇਲੇ ਸਾਡੇ ਨੂੰ ਪਤਾ ਲੱਗਦਾ। ਵੇਖੋ, ਜਿਹੜਾ ਤਗੜਾ ਬੰਦਾ ਉਹ ਤੇ ਛੁੱਟ ਜਾਂਦਾ, ਉਹਦੀ ਦਰ ਸਰਕਾਰੀ ਦਰਬਾਰੇ ਵੀ ਚੱਲਦੀ ਆ। ਜਿਹੜਾ ਆਮ ਆਦਮੀ ਇੱਕ ਬਣਾਉਂਦਾ ਪਿਆ ਆਪਣੀ ਕੋਈ ਛੋਟੀ ਬਿਲਡਿੰਗ ਬਣਾ ਕੇ ਕੰਮ ਕਰੇਗਾ, ਉਹ ਕਿੱਥੇ ਜਾਏਗਾ? ਉਹਦੀ ਸੁਣਵਾਈ ਕੀ ਹੋਏਗੀ?
ਅੱਛਾ sir, what line of action ਅਗਲਾ ਕੀ ਹੈ?
ਸਰ, ਅੱਜ ਪੰਜਾਬ ਵਪਾਰ ਮੰਡਲ ਵੱਲੋਂ ਇਹ ਗੱਲ ਦਾ ਫੈਸਲਾ ਕੀਤਾ ਗਿਆ ਕਿ ਆਪਾਂ ਇਹ ਸਾਰੀ ਹੀ ਕਾਰਵਾਈ ਸੀ ਐਮ ਸਾਹਿਬ, ਆਪਣੇ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ, D C Amritsar, commissioner corporation, commissioner police ਨੂੰ ਆਪਾਂ ਭੇਜਾਂਗੇ। ਆਪਾਂ ਆਪਾਂ ਉਹਨਾਂ ਨੂੰ ਨੌਲੇਜ ਉਹਨਾਂ ਦੀ ਨੌਲੇਜ ਲੈ ਕੇ ਆਵਾਂਗੇ। ਜੇਕਰ ਸਾਡੀ ਸੁਣਵਾਈ ਨਹੀਂ ਹੋਈ ਤੇ ਵੈਰੀ ਸ਼ੋਰਟਲੀ ਪੰਜਾਬ ਵਪਾਰ ਮੰਡਲ ਦੀ, ਜਿੱਦਾਂ ਅੱਜ ਸਾਡੀਆਂ ਅੜਤਾਲੀ ਐਸੋਸੀਏਸ਼ਨ ਆਈਆਂ, ਸਾਡੇ ਅੰਮ੍ਰਿਤਸਰ ਦੇ ਜਿੰਨੇ ਇੰਡਸਟਰੀਅਲ ਪੁਆਇੰਟ ਨੇ, ਚਾਹੇ ਉਹ ਨਿਊ ਫੋਕਲ ਪੁਆਇੰਟ ਹੋਵੇ, ਚਾਹੇ ਫੋਕਲ ਪੁਆਇੰਟ ਹੋਵੇ, ਚਾਹੇ ਬਲਕਲਾਂ ਹੋਵੇ, ਚਾਹੇ ਝਬਾਲ ਰੋਡ ਫੋਕਲ ਹੋਵੇ, ਚਾਹੇ ਈਸਟ ਪੁਆਇੰਟ ਹੋਵੇ, ਚਾਹੇ ਸੌ ਫੁੱਟੀ ਰੋਡ, ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਸੀਨੀਅਰ ਆਫਿਸ ਬੇਅਰਰ ਉਹ ਇੱਥੇ ਆਏ ਨੇ।
ਜੀ?
ਆਪਾਂ ਡਿਸਾਈਡ ਕਰਾਂਗੇ, ਬੜੀ ਜਲਦੀ ਮੀਟਿੰਗ ਕਰਨ ਜਾ ਰਹੇ ਹਾਂ। ਜੇਕਰ ਇਹਨਾਂ ਬਲੈਕਮੇਲਰਾਂ ਤੇ, ਇਹਨਾਂ ਦੇ ਚੋਰਾਂ ਤੇ ਜੇਕਰ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਬੜੀ ਜਲਦੀ ਪੰਜਾਬ ਵਪਾਰ ਮੰਡਲ ਅੰਮ੍ਰਿਤਸਰ 'ਚ ਬੰਦ ਦੀ ਕਾਲ ਦਊਗਾ।
ਅੱਛਾ, ਇੱਕ ਹੋਰ ਚੀਜ਼ ਉਹ ਕਹਿ ਰਹੇ ਨੇ, ਕਹਿੰਦੇ ਕਹਿੰਦੇ ਤੁਸੀਂ ਜੀ
ਔਰ ਇਹਦੇ ਨਾਲ ਹੀ ਇਹਦੇ ਨਾਲ ਹੀ ਇਹਦੇ ਨਾਲ ਹੀ ਸ਼ਹਿਰ ਦੇ ਕੋਈ ਵੀ ਕਿਸੇ ਪੁਆਇੰਟ ਤੇ ਪੂਰੇ ਅੰਮ੍ਰਿਤਸਰ ਦੇ ਵਪਾਰੀਆਂ ਵੱਲੋਂ ਧਰਨਾ ਦਿੱਤਾ ਜਾਊਗਾ, ਜਿੰਨਾ ਤੱਕ ਇਹ ਚੋਰਾਂ ਦੇ, ਇਹ ਠੱਗਾਂ ਦੇ, ਇਹ ਬਲੈਕਮੇਲਰਾਂ ਦੇ ਵਿਰੁੱਧ ਕਾਰਵਾਈ ਨਹੀਂ ਕੀਤੀ ਜਾਂਦਾ।
ਨਹੀਂ, ਉਹ ਕਹਿ ਰਹੇ ਨੇ ਉਹ ਕਹਿ ਰਹੇ ਨੇ ਕਿ ਤੁਸੀਂ ਇੱਕ ਹੋਟਲ ਬਣਾ ਰਹੇ ਹੋ, ਕਹਿੰਦੇ ਉਹ ਨਜਾਇਜ਼ ਬਣ ਰਿਹਾ, ਤੁਹਾਡੇ ਬਾਰੇ ਉਹ ਇਹ ਗੱਲ ਕਹਿ ਰਹੇ ਨੇ।
ਸਰ, ਮੈਂ ਮੇਰੇ ਕੋਲ ਤੁਸੀਂ ਆ ਜਾਓ, ਕੋਈ ਬੰਦਾ ਆਵੇ, ਮੈਂ ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਨਕਸ਼ੇ, ਗੌਰਮੈਂਟ ਦੀਆਂ ਫੀਸਾਂ, ਗੌਰਮੈਂਟ ਦਾ ਸੀਸੀ, ਸਭ ਤੁਹਾਨੂੰ ਡਾਕੂਮੈਂਟਸ ਦਿਖਾਉਣਾ ਹੈ। ਇਹ ਸਿਰਫ ਤੇ ਸਿਰਫ ਲੋਕ ਮੇਰੇ, ਮੈਂ ਆਊਟ ਆਫ ਸਟੇਸ਼ਨ ਸੀ, ਇਹਨੇ ਮੇਰੇ ਪਾਰਟਨਰ ਨੂੰ ਆ ਕੇ ਦਬਾਇਆ, ਉਹਦੇ ਕੋਲ ਪੈਸੇ ਮੰਗੇ। ਦੇਖੋ, ਇੱਕ ਏਟੀਪੀ ਦੇ ਆਫਿਸ 'ਚ ਬਹਿ ਕੇ ਖਲੋ ਕੇ ਇਹ ਬੰਦਾ ਗੱਲ ਕਹਿ ਰਿਹਾ ਕਿ ਜੇਕਰ ਸੁਭਾਸ਼ ਸ਼ਰਮਾ ਨੂੰ ਦੋ ਲੱਖ ਨਹੀਂ ਦਊਂਗਾ ਤਾਂ ਬਿਲਡਿੰਗ ਨਹੀਂ ਬਣੇਗੀ। ਤੁਸੀਂ ਸਰ, ਉਹ ਕਹਿੰਦੇ ਸੱਚ ਨੂੰ ਆਂਚ ਕਿਸ ਗੱਲ ਦੀ ਆ? ਤੁਸੀਂ ਕਢਾਓ ਫੁਟੇਜ ਕਾਰਪੋਰੇਸ਼ਨ ਤੋਂ ਕਿ ਇਹ ਗੱਲ ਕਰਦਾ ਨਹੀਂ ਕਰਦਾ ਨਹੀਂ ਪਿਆ, ਛਾਤੀ ਤੇ ਹੱਥ ਮਾਰ ਕੇ ਗੱਲ ਕਰਦਾ ਪਿਆ।
ਜੀ ਜੀ ਬਿਲਕੁਲ।
ਤੋਂ ਇਲਾਵਾ ਜੇਕਰ ਸੁਭਾਸ਼ ਸ਼ਰਮਾ ਨਹੀਂ ਚਾਹੂਗਾ ਤੇ ਬਿਲਡਿੰਗ ਕੋਈ ਸ਼ਹਿਰ ਦੀ ਨਹੀਂ ਬਣ ਸਕਦੀ।
ਬਿਲਕੁਲ ਸਰ, ਆਖਿਰਕਾਰ ਸਮਾਜ ਸੇਵਕਾਂ ਨੂੰ ਬਿਲਡਿੰਗਾਂ ਹੀ ਕਿਉਂ ਨਜ਼ਰ ਆਉਂਦੀਆਂ?
ਦੇਖੋ, ਅਸੀਂ ਅੱਜ ਅਠਤਾਲੀ ਐਸੋਸੀਏਸ਼ਨਾਂ ਇਕੱਠੀਆਂ ਹੋਈਆਂ, ਮੁੱਦਾ ਬੜਾ ਗੰਭੀਰ ਹੈ। ਉਹ ਮੁੱਦਾ ਅੰਮ੍ਰਿਤਸਰ ਦਾ, ਮੁੱਦਾ ਇਕੱਲਾ ਰੰਜਨ ਜੀ ਦਾ ਨਹੀਂ ਹੈਗਾ। ਦੇਖੋ, ਇੱਕ ਹੋਟਲ ਹੈ, ਉਹਨੂੰ ਇੱਕ ਇੰਡਸਟਰੀ ਦਾ ਦਰਜਾ ਮਿਲਿਆ। ਇੱਕ ਬੰਦਾ ਕਰੋੜਾਂ ਰੁਪਏ ਲੈ ਕੇ ਇੱਕ ਜ਼ਮੀਨ ਖਰੀਦਦਾ, ਐਡੀ ਕਮਰਸ਼ੀਅਲ ਮਹਿੰਗੀ ਜ਼ਮੀਨ ਖਰੀਦਦਾ, ਫਿਰ ਕਰੋੜਾਂ ਰੁਪਏ ਲਾ ਕੇ ਉੱਪਰ ਬਿਲਡਿੰਗ ਬਣਾਉਂਦਾ। ਅਸੀਂ ਇੱਕਦਮ ਪ੍ਰੈਸ 'ਚ ਜਾ ਕੇ ਕਹਿ ਦਿੰਦੇ ਉਹ ਮਾਫੀਆ। ਕਿਆ ਉਹ ਵਪਾਰੀ ਮਾਫੀਆ ਜਿਹਨੇ ਸੌ ਡੇਢ ਸੌ ਬੰਦੇ ਨੂੰ ਰੋਜ਼ਗਾਰ ਦੇਣਾ, ਜਿਹਨੇ ਸਰਕਾਰ ਨੂੰ ਟੈਕਸ ਦੇਣਾ, ਆਪਣੇ ਪੈਸੇ ਦੀ ਜ਼ਮੀਨ ਖਰੀਦੀ, ਤੇ ਮਾਫੀਆ ਕਿੱਦਾਂ ਹੋ ਸਕਦਾ? ਮਾਫੀਆ ਦਾ ਮੀਨਿੰਗ ਕੀ ਹੈ? ਕਿਸੇ ਵੀ ਵਪਾਰੀ ਦੀ ਕਰੈਕਟਰ ਅਸੈਸੀਨੇਸ਼ਨ ਅਸੀਂ ਸ਼ੁਰੂ ਹੀ ਦੇਖਦੇ ਰਹੇ ਹਾਂ, ਵਪਾਰੀ ਚੋਰ, ਵਪਾਰੀ ਚੋਰ। ਅਸੀਂ ਇਹ ਨਹੀਂ ਹੋਣ ਦਿਆਂਗੇ, ਕਿਉਂਕਿ ਅੱਜ ਵਪਾਰੀ ਏਕਤਾ ਜਿੰਦਾਬਾਦ ਹੈ, ਵਪਾਰੀ ਸਾਰੇ ਇਕੱਠੇ ਹੈ, ਸਾਰੀਆਂ ਐਸੋਸੀਏਸ਼ਨਾਂ ਇਕੱਠੀਆਂ।
ਤੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ? ਇੱਕ ਬੰਦੇ ਦੀ ਸੁਣਵਾਈ ਹੁੰਦੀ ਹੈ, ਤੁਸੀਂ ਮਲਟੀ ਮਿਲੀਨੀਅਰ ਹੋ, ਇੱਥੇ ਸਾਰੇ ਖੜੇ ਹੋ, ਤੁਹਾਡੀ ਸੁਣਵਾਈ ਨਹੀਂ ਗਈ ਤੇ ਫਿਰ ਫਾਇਦਾ ਕੀ ਇਹੋ ਜਿਹੇ ਵਪਾਰ ਦਾ?
ਸੁਣਵਾਈ ਹੁੰਦੀ ਹੈ। ਨਹੀਂ, ਐਸੀ ਗੱਲ ਐਸੀ ਗੱਲ ਨਹੀਂ, ਐਸੀ ਗੱਲ ਨਹੀਂ।
ਕਿਉਂਕਿ ਆਪਾਂ ਸ਼ਰੀਫ ਹੈ ਜੀ, ਆਪਾਂ ਸ਼ਰੀਫ ਹੈ, ਆਪਾਂ ਝਗੜਾਲੂ ਬੰਦੇ ਨਹੀਂ। ਆਪਾਂ ਵਪਾਰੀ ਆਪਣੇ ਕੰਮਕਾਜ 'ਚ ਯਕੀਨ ਰੱਖਦਾ। ਲੇਕਿਨ ਮੈਂ ਇੱਕ ਗੱਲ ਮੈਸੇਜ ਦੇਣਾ ਚਾਹਨਾ ਚਾਹੁੰਦਾ ਇਹ ਬੰਦਿਆਂ ਨੂੰ, ਹਮ ਸ਼ਰੀਫ ਜ਼ਰੂਰ ਹੈ ਲੇਕਿਨ ਬੁਜ਼ਦਿਲ ਨਹੀਂ ਹੈ।
ਹਾਂ, ਬਿਲਕੁਲ ਠੀਕ ਹੈ। ਦੇਖੋ, ਵਪਾਰੀ ਡਰਦਾ ਹੈ, ਵਪਾਰੀ ਦਾ ਕਾਰੋਬਾਰ ਹੈ, ਵਪਾਰੀ ਤੇ ਕਈ ਲੋਕ ਡਿਪੈਂਡੈਂਟ ਹੈ, ਉਹਦੀ ਫੈਮਿਲੀ ਡਿਪੈਂਡੈਂਟ ਹੈ, ਲੇਬਰ ਡਿਪੈਂਡੈਂਟ ਹੈ। ਵਪਾਰੀ ਨੂੰ ਬਲੈਕਮੇਲ ਕਰਨਾ ਇੱਕ ਸੌਫਟ ਟਾਰਗੇਟ ਹੈ। ਜਿਸ ਬੰਦੇ ਨੇ ਸੌ ਕਰੋੜ ਲਾਇਆ, ਉਹਨੂੰ ਇੱਕ ਅਖਬਾਰ 'ਚ ਖਬਰ ਕਢਾ ਦਿਓ, ਵਿਚਾਰਾ ਘਬਰਾ ਜਾਏਗਾ। ਉਹ ਇੱਕ ਬਲੈਕਮੇਲਿੰਗ ਦਾ ਤਰੀਕਾ ਹੈ ਜਿਹੜਾ ਨਹੀਂ ਹੋਣਾ ਚਾਹੀਦਾ। ਅਸੀਂ ਪਿੱਛੇ ਦੇਖਿਆ ਕਿ ਜਿਹੜਾ ਡਿਪਾਰਟਮੈਂਟਾਂ ਦੇ ਵਿੱਚ ਵਿਜੀਲੈਂਸ ਨੇ ਰੇਡ ਕੀਤੀ ਹੈ ਕਿ ਉੱਥੇ ਅਸੀਂ ਦਲਾਲ ਨਹੀਂ ਵੜਨ ਦੇਣੇ, ਤੇ ਕਾਰਪੋਰੇਸ਼ਨ 'ਚ ਕਿਉਂ? ਇਹ ਅਫਸਰ ਦੀ ਡਿਊਟੀ ਹੈ ਨਕਸ਼ਾ ਪਾਸ ਕਰਨਾ। ਨਕਸ਼ਾ ਠੀਕ ਹੈ, ਨਹੀਂ ਠੀਕ ਹੈ, ਅਫਸਰ ਜਵਾਬਦੇਹੀ ਲਵੇ, ਅਫਸਰ ਨੋਟਿਸ ਕੱਢੇ। ਲੇਕਿਨ ਲੋਕ ਪ੍ਰਾਈਵੇਟ, it ਮੀਨ ਸਰਕਾਰ ਅਫਸਰ ਨਕਸ਼ੇ ਪਾਸ ਕਰਨੇ ਬੰਦ ਕਰ ਦੇਵੇ ਤੇ ਇਹੋ ਜਿਹੇ ਲੋਕ ਨਕਸ਼ੇ ਪਾਸ ਕਰਨ, ਇਹਨਾਂ ਕੋ ਕਰਾ ਲਿਆ ਕਰੀਏ, ਸਰਕਾਰ ਕੋ ਕਰਾਉਣ ਦਾ ਬੈਨੀਫਿਟ।
ਬੰਦੇ, ਮੈਂ ਇਹ ਗੱਲ ਕਹਿਣਾ ਕਿ ਜਿਹੜੇ ਇਹ ਏਜੰਟ ਬਿਠਾਏ ਨਾ, ਕੁਝ ਕਾਲੀਆਂ ਭੇਡਾਂ, ਮੈਂ ਉਹਨਾਂ ਅਫਸਰਾਂ ਦੀ ਗੱਲ ਕਰ ਰਿਹਾ ਜਿਹੜੇ ਤਕਰੀਬਨ ਇਹ ਲੋਕ ਉੱਥੇ ਕਰਦੇ ਕੀ ਹੈ, ਇਹਨਾਂ ਦਾ ਕੰਮ ਕੀ ਹੈ? ਨਾ ਇਹਨਾਂ ਨੇ ਫਾਈਲਾਂ ਪਾਸ ਕਰਨੀ ਹੈ, ਇਹ ਕੋਈ ਸਰਕਾਰੀ ਮੁਲਾਜ਼ਮ ਨੇ, ਇਹ ਉਹ ਮੁਲਾਜ਼ਮਾਂ ਦੇ ਕਮਰੇ 'ਚ ਬੈਠ ਕੇ ਕੀ ਕਰ ਰਹੇ ਹੈ? ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਕੁਝ ਬਿਲਕੁਲ ਕੋਈ ਨਾ ਕੋਈ ਮੁਲਾਜ਼ਮ ਮਿਲਿਆ ਤਾਂ ਹੀ ਇਹਨਾਂ ਦੀ ਐਂਟਰੀ ਹੈ ਕਾਰਪੋਰੇਸ਼ਨ ਦੇ ਵਿੱਚ।
ਮੁਲਾਜ਼ਮ ਮਿਲੇ ਹੋਏ ਨੇ,
ਇਹ ਉੱਥੇ ਕੀ ਫਾਈਲਾਂ ਪਾਸ ਕਰਨ ਆ ਰਹੇ ਹੈ ਕਿ ਆਪਣੀਆਂ ਬਿਲਡਿੰਗਾਂ ਪਾਸ ਕਰਨ ਆ ਰਹੇ, ਕੀ ਕਰਨ ਆ ਰਹੇ ਹੈ? ਇਹ ਤਾਂ ਸਿਰਫ ਇਹ ਦੇਖਦੇ ਆ ਕਿ ਕਿਹੜਾ ਉਹੀ ਤੇ ਗੱਲ ਹੈ, ਸਮਾਜ ਸੇਵਾ ਆਪਣੇ ਲਈ ਕਰ ਰਹੇ ਨੇ, ਆਪਣਾ ਜਿਹੜਾ ਪੈਸਾ ਹੈ ਨਾ ਉਹ ਅੰਦਰ ਕਰ ਰਹੇ ਨੇ, ਲੋਕਾਂ ਦਾ ਪੈਸਾ ਐਂਠ ਕੇ।
ਕਹਿੰਦੇ ਸਮਾਜ ਸੇਵਾ ਕਰ ਰਹੇ ਆ।
ਬੜੀ ਸਪਸ਼ਟ ਗੱਲ ਹੈ ਔਰ ਅਸੀਂ ਅੱਜ ਇਹ ਗੱਲ ਸਾਫ਼ ਕਰਨਾ ਚਾਹੁੰਦੇ ਹਾਂ, ਵਪਾਰੀ ਏਕਤਾ ਇੱਥੇ ਖੜੀ ਹੈ, ਵਪਾਰ ਖੜਾ ਹੈ। ਦੇਖੋ, ਕਿਸੇ ਵੀ ਦੇਸ਼ ਦੀ ਤੇ ਕਿਸੇ ਵੀ ਸੂਬੇ ਦੀ ਜਾਂ ਕਿਸੇ ਵੀ ਸ਼ਹਿਰ ਦੀ ਤਰੱਕੀ ਉਦੋਂ ਹੀ ਹੈ ਜਦ ਵਪਾਰ ਫਲੇਗਾ ਤੇ ਉਹ ਫਲਣਗੇ। ਇਸ ਕਰਕੇ ਅਸੀਂ ਬੜੀ ਸਪਸ਼ਟ ਗੱਲ ਕਰਨੀ ਆ, ਇਹਨਾਂ ਨੂੰ ਟਾਈਮ ਬਾਉਂਡ ਕੀਤਾ ਜਾਵੇ। ਇਹ ਉੱਥੇ ਕਰਦੇ ਕੀ ਨੇ, ਅਫਸਰ ਜਵਾਬ ਦੇਣ ਕਿ ਉਹਨਾਂ ਦੇ ਕਮਰੇ 'ਚ ਕੀ ਕਰ ਰਹੇ ਹੁੰਦੇ ਨੇ, ਅਫਸਰ ਤਲਬ ਕੀਤੇ ਜਾਣ ਜਿਨ੍ਹਾਂ ਦੇ ਸ਼ਹਿਰ ਤੇ ਕੰਮ ਹੋ ਰਿਹਾ। ਇਹ ਏਜੰਟ ਬ੍ਰੋਕਿੰਗ ਬੰਦ ਕੀਤੀ ਜਾਣੀ ਚਾਹੀਦੀ ਹੈ।
ਇੱਕ ਜੀਐਸਟੀ ਦਾ ਮਸਲਾ ਬੜਾ ਗੰਭੀਰ ਹੈ। ਇਸ ਵੇਲੇ ਅਸੀਂ ਸੁਣ ਰਹੇ ਹਾਂ ਕਿ ਪੰਜਾਬ ਸਰਕਾਰ ਨੇ ਇੱਕ ਧੱਕੇਸ਼ਾਹੀ ਐਲਾਨ ਕੀਤਾ ਹੈ ਕਿ ਹਰ ਈਟੀਓ ਚਾਰ ਫੈਕਟਰੀਆਂ ਦੀ ਸਰਵੇ ਕਰੇਗਾ। It means ਨੌ ਵਾਰਡ ਹੈ ਔਰ ਪੈਂਤੀ ਛੱਤੀ ਈਟੀਓ ਹੈ, ਸੌ ਡੇਢ ਸੌ ਅਗਰ ਵਪਾਰੀਆਂ ਨੂੰ ਸਰਵੇ ਅੰਮ੍ਰਿਤਸਰ ਦੇ ਵਿੱਚ ਹਰ ਮਹੀਨੇ ਹੋਏਗੀ ਤੇ ਕਿੱਡੀ ਵੱਡੀ ਪੈਨਿਕ ਸਿਚੁਏਸ਼ਨ ਹੋਏਗੀ। ਕਿਆ ਇਹ ਕਰਪਸ਼ਨ ਦਾ ਕਾਰਨ ਨਹੀਂ ਬਣੇਗਾ? ਪਰ ਮੈਂ ਚਾਹੁੰਦਾ ਕਿ ਅੰਮ੍ਰਿਤਸਰ ਦੀ ਇੰਡਸਟਰੀ ਆਲਰੇਡੀ, ਪੰਜਾਬ ਦੀ ਇੰਡਸਟਰੀ ਕਹਿ ਸਕਦੇ ਹਾਂ ਕਿ ਬਹੁਤ ਪਿੱਛੇ ਹੈ, ਜੇ ਐਂਡ ਕੇ ਜਿੰਨੀ ਫੈਸਿਲਿਟੀਆਂ ਹੈ, ਔਰ ਅਸੀਂ ਕਿਸੇ ਵੀ ਵਪਾਰੀ ਨਾਲ ਧੱਕੇਸ਼ਾਹੀ ਨਹੀਂ ਹੋਣ ਦਿਆਂਗੇ। ਵਿਦਆਊਟ ਇਨਫੋਰਮੇਸ਼ਨ ਕਿਸੇ ਦੇ ਸਰਵੇ ਕਰਨੀ, ਇਹ ਜੀਐਸਟੀ ਕਾਨੂੰਨ ਦੇ ਵੀ ਖਿਲਾਫ ਹੈ। ਜੀਐਸਟੀ ਕਾਨੂੰਨ ਵੀ ਕਹਿੰਦਾ ਕਿ ਅਸੀਂ ਨਹੀਂ ਕਰ ਸਕਦੇ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਵਪਾਰੀ ਵਰਗ ਇਕੱਠੇ ਹੋਏ ਨੇ ਤੇ ਉਹਨਾਂ ਵੱਲੋਂ ਇੱਕ ਮੰਗ ਕੀਤੀ ਗਈ ਹੈ ਕਿ ਕਿ ਜਿਹੜੇ ਏਜੰਟਸ ਨੇ, ਜਿਹੜੇ ਆਪਣੇ ਆਪ ਨੂੰ ਸਮਾਜ ਸੇਵਕ ਕਹਿੰਦੇ ਨੇ, ਪਰ ਸਮਾਜ ਸੇਵਾ ਉਹਨਾਂ ਦੀ ਸਿਰਫ ਇੱਥੋਂ ਤੱਕ ਨਹੀਂ ਹੈ ਕਿ ਉਹਨਾਂ ਨੂੰ ਸਿਰਫ ਸ਼ਹਿਰ 'ਚ ਬਣੀਆਂ ਹੋਈਆਂ ਬਿਲਡਿੰਗਾਂ ਨਜ਼ਰ ਆਉਂਦੀਆਂ, ਜਿਸ ਕਰਕੇ ਉਹ ਇਸ ਤਰ੍ਹਾਂ ਦੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਔਰ ਅਗਰ ਉਹਨਾਂ 'ਚ ਕੋਈ ਕਮੀ ਹੈ ਤਾਂ ਸਰਕਾਰ ਨੂੰ ਉਹ ਜਵਾਬ ਦੇਣ ਵਾਸਤੇ ਤਿਆਰ ਨੇ, ਲੇਕਿਨ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਤਾਂ ਫਿਲਹਾਲ ਉਹਨਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਔਰ ਅਗਰ ਕਾਰਵਾਈ ਨਹੀਂ ਹੁੰਦੀ ਤਾਂ ਵੱਡਾ ਐਕਸ਼ਨ ਵੀ ਵਪਾਰੀ ਵਰਗ ਵੱਲੋਂ ਲਿੱਤਾ ਜਾ ਸਕਦਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.